ਡੇਰਾਬੱਸੀ ਦੇ ਵਿੱਚ ਨਕਲੀ ਕਰੰਸੀ ਦੇ ਮੋਡਿਊਲ ਦਾ ਪਰਦਾਫਾਸ਼ ਕੀਤਾ ਗਿਆ। ਪੁਲਿਸ ਨੇ ਦੋ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਹੈ। 9 ਕਰੋੜ 88 ਲੱਖ ਰੁਪਏ ਦੀ ਨਕਲੀ ਕਰੰਸੀ ਬਰਾਮਦ ਕੀਤੀ ਗਈ ਹੈ। ਦੱਸਦੇ ਕਿ 11 ਲੱਖ ਰੁਪਏ ਦੀ ਪੁਰਾਣੀ ਕਰੰਸੀ ਵੀ ਬਰਾਮਦ ਹੋਈ ਹੈ। ਸਚਿਨ ਅਤੇ ਗੁਰਦੀਪ ਹੈ ਇਹਨਾਂ ਦਾ ਨਾਂ, ਜਿਨ੍ਹਾਂ ਮੁਲਜ਼ਮਾਂ ਦੀ ਪਛਾਣ ਇਹਨਾਂ ਦੋਵਾਂ ਦੇ ਵਿੱਚੋਂ ਹੋਈ ਹੈ ਔਰ ਕੁਰੂਕਸ਼ੇਤਰ ਦੇ ਰਹਿਣ ਵਾਲੇ ਨੇ ਇਹ ਦੋਵੇਂ ਹੀ ਮੁਲਜ਼ਮ। ਤਾਂ ਸਚਿਨ ਅਤੇ ਗੁਰਦੀਪ ਦੇ ਵਿੱਚੋਂ ਇਹਨਾਂ ਦੀ ਪਛਾਣ ਹੋਈ ਹੈ ਔਰ ਕੁੱਲ ਮਿਲਾ ਕੇ ਨਕਲੀ ਕਰੰਸੀ ਜਿਹੜੀ ਹੈ ਉਹ ਤਿਆਰ ਕੀਤੀ ਜਾ ਰਹੀ ਸੀ, ਉਸ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਦੇ ਵੱਲੋਂ ਇਹ ਤਸਵੀਰ ਸਾਂਝੀ ਕੀਤੀ ਗਈ ਹੈ। ਨਕਲੀ ਕਰੰਸੀ ਬਣਾਉਣ ਵਾਲਿਆਂ ਨੂੰ ਹੁਣ ਕਾਬੂ ਕੀਤਾ ਗਿਆ ਹੈ। ਅਜਿਹੇ ਜਿਹੜੇ ਕਈ ਸ਼ਾਤਰ ਲੋਕ ਨੇ, ਅਜੇ ਵੀ ਇਸ ਤਰੀਕੇ ਦੇ ਕੰਮ ਕਰ ਰਹੇ ਨੇ। ਤਾਂ ਮਨੋਜ ਰਾਠੀ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਹੋ ਰਿਹਾ, ਵਧੇਰੇ ਜਾਣਕਾਰੀ?
ਦੇਖੋ ਗੁਰਜੋਤ, ਇਹਦੇ ਵਿੱਚ ਮੋਹਾਲੀ ਦੀ ਡੇਰਾਬੱਸੀ ਪੁਲਿਸ ਨੇ ਦੋ ਜਿਹੜੇ ਉਹਨਾਂ ਨੂੰ ਕਾਬੂ ਕੀਤਾ ਗਿਆ। ਸਚਿਨ ਇਹ ਕੁਰੂਕਸ਼ੇਤਰ ਦਾ ਰਹਿਣ ਵਾਲਾ ਹੈ ਤੇ ਇਹਦਾ ਜਿਹੜਾ ਸਾਥੀ ਹੈ ਇਹ ਗੁਰਦੀਪ, ਇਹ ਵੀ ਕੁਰੂਕਸ਼ੇਤਰ ਹਰਿਆਣਾ ਦਾ ਰਹਿਣ ਵਾਲਾ ਹੈ। ਤੇ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪੁਲਿਸ ਨੂੰ ਇੱਕ ਟਿਪ ਆਫ ਸੀ ਕਿ ਵਾਈਟ ਕਲਰ ਦੀ ਸਕਾਰਪੀਓ ਗੱਡੀ HR 41 white colour ਦੀ ਇਹ ਡੇਰਾਬੱਸੀ ਕ੍ਰਾਸ ਹੋਣ ਲੱਗੀ ਹੈ ਔਰ ਜਿਹਦੇ ਵਿੱਚ fake currency ਜਿਹੜੀ ਹੈ ਉਹ ਮੌਜੂਦ ਹੈ। ਔਰ ਇਹਦੇ ਵਿੱਚ ਜਦ ਇਹਨੂੰ ਗੱਡੀ ਨੂੰ ਰੋਕਿਆ ਗਿਆ ਤਾਂ ਕਰੀਬ 11 ਕਰੋੜ ਦੀ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ 11 ਕਰੋੜ ਦੀ ਜਿਹੜੀ ਹੈਗੀ ਹੈ ਕਰੰਸੀ ਰਿਕਵਰ ਕੀਤੀ ਗਈ ਹੈ, ਜਿਹਦੇ ਵਿੱਚ ਕਰੀਬ 10 ਕਰੋੜ ਦੇ fake currency ਹੈ ਤੇ 11 ਲੱਖ ਦੀ ਜਿਹੜੀ ਹੈਗੀ ਹੈ ਦੱਸੀ ਜਾ ਰਹੀ ਹੈ ਕਿ ਜਿਹੜੇ ਓਰੀਜਨਲ ਨੇ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਕਿ 7 ਕਰੋੜ 42 ਹਜ਼ਾਰ ਇਹ ਓਲਡ 1000 ਰੁਪਏ ਦੇ ਜਿਹੜੇ ਓਲਡ ਨੋਟ ਸੀਗੇ ਉਹ ਸੀਗੇ, 3 ਕਰੋੜ 50 ਹਜ਼ਾਰ ਇਹ 2000 ਦੇ ਨੋਟ ਸੀਗੇ, 13,000 ਦੇ 500 ਨੋਟ ਜਿਹੜੇ ਟੋਟਲ ਜਿਹੜੀ ਕਰੰਸੀ, ਯਾਨੀ ਕਿ ਤੁਸੀਂ ਲਾ ਕੇ ਚੱਲੋ ਕਿ 11 ਕਰੋੜ ਕਰੀਬ ਜਿਹੜਾ ਹੈਗਾ fake currency ਰਿਕਵਰ ਕੀਤੀ ਗਈ ਹੈ। ਔਰ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਇਹਨਾਂ ਤੇ ਪਹਿਲੇ ਵੀ ਪਰਚੇ ਨੇ, ਇਹਨਾਂ ਤੇ ਪਹਿਲੇ ਵੀ ਪਰਚੇ ਨੇ। ਮੋਹਾਲੀ ਦੇ ਫੇਸ 1 ਪੁਲਿਸ ਸਟੇਸ਼ਨ ਦੇ ਵਿੱਚ ਪਰਚਾ ਹੋਇਆ ਸੀਗਾ 7 ਕਰੋੜ ਦੀ, ਉਸ ਟਾਈਮ ਵੀ 2023 ਦੇ ਵਿੱਚ ਵੀ ਜਿਹੜਾ ਹੈਗਾ ਫਰਾਡ ਕੀਤਾ ਸੀਗਾ। ਇਹ ਦੋਵੇਂ ਇੱਕ ਵੱਡਾ ਨੈਕਸਸ ਹੈ, ਇੱਕ ਵੱਡਾ ਨੈਕਸਸ ਹੈ ਜੋ ਕਿ ਚੰਡੀਗੜ੍ਹ ਹੀ ਨਹੀਂ ਬਲਕਿ ਪੰਜਾਬ ਹੀ ਨਹੀਂ ਬਲਕਿ ਹਰਿਆਣਾ, ਇਹ ਪੂਰੇ ਏਰੀਆ ਨੂੰ ਜਿਹੜੇ ਹੈਗੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ fake currency ਦੇ ਨਾਂ ਤੇ ਜਿਹੜਾ ਹੈਗਾ ਕੰਮ ਕਰਦੇ, ਲੋਕਾਂ ਨੂੰ ਬੇਵਕੂਫ ਬਣਾਉਂਦੇ ਆ, ਲੋਕਾਂ ਦੇ ਨਾਲ ਠੱਗੀ ਕਰਦੇ ਆ ਤੇ ਉਸ ਤਰ੍ਹਾਂ ਦੀ ਜਿਹੜੀ ਹੈਗੀ ਚੀਜ਼ਾਂ ਸਾਹਮਣੇ ਆ ਰਹੀ। ਹੁਣ ਪੁਲਿਸ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੀ ਹੈ, ਹੋਰ ਵੀ ਇਹਨਾਂ ਦਾ ਪੂਰਾ ਨੈਕਸਸ ਜਿਹੜਾ ਉਹ ਸਾਹਮਣੇ ਆ ਰਿਹਾ ਜੀ।
ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਤਮਾਮ ਜਾਣਕਾਰੀ ਲਈ। ਤਾਂ ਅਪਡੇਟ ਕਰ ਦਈਏ, ਜੋ ਜਾਣਕਾਰੀ ਸਾਡੇ ਸਹਿਯੋਗੀ ਨੇ ਦਿੱਤੀ ਹੈ, 9 ਕਰੋੜ ਨਹੀਂ ਬਲਕਿ 11 ਕਰੋੜ ਰੁਪਏ ਦੀ ਇਹ fake currency ਹੈ ਜਿਸ ਨੂੰ ਬਰਾਮਦ ਕੀਤਾ ਗਿਆ ਹੈ। ਅੱਗੇ ਇਹਨਾਂ ਤੋਂ ਹੋਰ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ।
ਮੋਹਾਲੀ ਜ਼ਿਲ੍ਹੇ ਦੀ ਡੇਰਾਬੱਸੀ ਪੁਲਿਸ ਨੂੰ ਇੱਕ ਵੱਡੀ ਸਫਲਤਾ ਹਾਸਿਲ ਹੋਈ ਹੈ, ਜਿਹਦੇ ਵਿੱਚ ਦੋ ਲੋਕਾਂ ਨੂੰ ਕਾਬੂ ਕੀਤਾ ਗਿਆ ਤੇ ਉਹਨਾਂ ਕੋਲੋਂ ਕਰੀਬ 10 ਕਰੋੜ ਦੀ fake currency ਰਿਕਵਰ ਕੀਤੀ ਗਈ ਹੈ। ਟੋਟਲ ਦੱਸਿਆ ਜਾ ਰਿਹਾ ਹੈ ਕਿ 11 ਕਰੋੜ ਕੁਝ ਰਿਕਵਰ ਕੀਤੇ ਗਏ ਨੇ, ਜਿਹਦੇ ਵਿੱਚ 11 ਲੱਖ ਓਰੀਜਨਲ ਕਰੰਸੀ ਹੈ ਤੇ ਕਰੀਬ 10 ਕਰੋੜ ਵੱਖ ਜਿਹੜੀ fake currency ਪਾਈ ਗਈ ਹੈ। ਪੁਲਿਸ ਨੂੰ ਇਨਫੋਰਮੇਸ਼ਨ ਸੀ ਕਿ ਇੱਕ ਵਾਈਟ ਕਲਰ ਦੀ ਸਕਾਰਪੀਓ ਗੱਡੀ HR 41, ਦੋ ਜਿਹੜੇ ਮੁੰਡੇ ਨੇ ਕੁਰੂਕਸ਼ੇਤਰ ਦੇ ਰਹਿਣ ਵਾਲੇ ਸਚਿਨ ਤੇ ਗੁਰਦੀਪ, ਇਹ ਦੋਵੇਂ fake currency ਲੈ ਕੇ ਮੋਹਾਲੀ ਐਂਟਰ ਹੋ ਰਹੇ ਹੈ ਔਰ ਡੇਰਾਬੱਸੀ ਤੋਂ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਹਿਲਾਂ ਵੀ ਇਹਨਾਂ ਤੇ ਮਾਮਲਾ ਦਰਜ ਹੋਇਆ ਹੈ ਮੋਹਾਲੀ ਦੇ ਵਿੱਚ ਔਰ ਇਹ ਭੋਲੇ ਭਾਲੇ ਲੋਕਾਂ ਨੂੰ ਕਿਸ ਤਰ੍ਹਾਂ ਆਪਣੇ ਜਾਲ ਦੇ ਵਿੱਚ ਵਿਛਾਉਂਦੇ ਸੀ ਔਰ ਉਹਨਾਂ ਤੋਂ ਓਰੀਜਨਲ ਪੈਸੇ ਲੁੱਟਦੇ ਸੀਗੇ। ਹਾਲਾਂਕਿ ਹੁਣ ਲਗਾਤਾਰ ਇਨਵੈਸਟੀਗੇਸ਼ਨ ਕਰ ਰਹੇ ਹੈ ਕਿ ਆਖਿਰ ਇੰਨਾ ਸਾਰਾ ਪੈਸਾ ਲੈ ਕੇ ਉਹ ਅੱਗੇ ਕਿੱਥੇ ਜਾ ਰਹੇ ਸੀ, ਕਿਸ ਨੂੰ ਉਹਨਾਂ ਨੇ ਦੇਣਾ ਸੀਗਾ। ਇਹ ਸਾਰੀ fake currency ਨੂੰ ਹੁਣ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਕੇ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਕਿ ਇਹ ਮੋਹਾਲੀ, ਚੰਡੀਗੜ੍ਹ, ਇਹ ਕਿੱਥੇ ਕਿੱਥੇ ਇਹਨਾਂ ਦਾ ਨੈਟਵਰਕ ਜਿਹੜਾ ਹੈਗਾ ਉਹ ਫੈਲਿਆ ਹੋਇਆ। ਡੇਰਾਬੱਸੀ ਤੋਂ ਕੈਮਰਾਮੈਨ ਅਮਨਦੀਪ ਸਿੰਘ ਨਾਲ ਮਨੋਜ ਰਾਠੀ।